ਸਰ, ਕੀ ਨਾਮ ਹੈ ਤੁਹਾਡਾ? ਇਹ ਇਹ ਅ, ਕਿਸ ਜਗ੍ਹਾ ਇਹ ਤੇ ਚੋਰੀ ਹੋਈ ਹੈ ਤੇ ਕੀ ਕੀ ਨੁਕਸਾਨ?
ਮੈਂ ਮੇਰਾ ਨਾਮ ਰਜੇਸ਼ ਕੁਮਾਰ, ਸਾਨੂੰ ਸ਼੍ਰੀ ਸੰਤਰਾਮ, ਵਾਸੀ ਛੱਤੀ ਗਲੀ, ਇਹ ਚੌਵੀ ਬਟਾ ਇੱਕੀ ਮਕਾਨ। ਇਹ ਰਾਤ ਨੂੰ ਡੇਢ ਵਜੇ ਮਤਲਬ ਕਿ ਚੋਰੀ ਹੋਈ, ਇੱਕ ਪੈਂਤੀ ਤੇ।
ਚੋਰੀ ਦੌਰਾਨ ਕੀ ਕੀ ਸਮਾਨ ਤੁਹਾਡਾ ਚੋਰੀ ਹੋਇਆ ਹੈ? ਇਹ
ਨੱਬੇ ਗ੍ਰਾਮ ਸੋਨਾ, ਅਠਵੰਜਾ ਗ੍ਰਾਮ ਚਾਂਦੀ ਤੇ ਹਜ਼ਾਰ ਰੁਪਏ ਨਗਦ ਕੈਸ਼।
ਕੁਛ ਪਤਾ ਲੱਗਾ ਜੀ ਇਹ ਵਾਰਦਾਤ ਕਿਸ ਤਰ੍ਹਾਂ ਹੋਈ ਹੈ ਰਾਤ ਨੂੰ, ਜੇ ਤੁਸੀਂ ਦੱਸ ਰਹੇ ਹੋ ਡੇਢ ਵਜੇ ਦੀ ਵਾਰਦਾਤ ਹੈ?
ਇਹ ਉੱ- ਉੱਪਰੋਂ ਆਏ ਨੇ ਅ, ਕੰਧ ਟੱਪ ਕੇ, ਮਤਲਬ ਮੇਨ ਗੇਟ ਤੋਂ ਨਹੀਂ ਆਏ, ਉੱਪਰੋਂ ਆਏ। ਪੈ ਉਹ ਫੁਟੇਜ ਵੀ ਹੈਗੇ ਨੇ ਪੈਰਾਂ ਦੇ।
ਸਰ, ਕਿਸ ਤਰ੍ਹਾਂ ਲੱਗਦਾ ਹੈ ਵੀ ਘਰ ਦੇ ਨਾਲ ਘਰ ਨੇ, ਉੱਪਰੋਂ ਆਏ ਨੇ, ਤੁਹਾਨੂੰ ਕਿਸੇ ਤੇ ਸ਼ੱਕ ਹੈ ਜੀ?
ਸ਼ੱਕ ਇਹ ਹੋ ਸਕਦਾ ਕੰਮ ਵਾਲੀ ਨੂੰ ਸਾਰਾ ਭੇਤ ਹੈ। ਮੁੰਡਾ ਅ, ਘਰ ਵਾਲਾ ਵੀ ਹੋ ਸਕਦਾ ਨਸ਼ੇ ਨੁਸ਼ੇ ਕਰਦਾ।
ਠੀਕ ਹੈ ਜੀ।
ਸ਼ੱਕ ਦੀ ਸੂਈ ਉੱਧਰ ਹੀ ਜਾਂਦੀ।
ਇਹ ਤੁਸੀਂ ਐਫ ਆਈ ਆਰ ਦਰਜ ਕਰਾਈ ਹੈ?
ਹਾਂਜੀ, ਐਫ I R.
ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਜੀ?
ਕਿ ਛੇਤੀ ਛੇਤੀ ਮਸਲਾ ਹੱਲ ਕਰਵਾਓ ਕਿ ਗਹਿਣੇ ਵਾਪਸ ਆਉਣ।
ਇਹ ਇਹ ਜੋ ਵੀ ਤੁਹਾਡਾ ਸਮਾਨ ਚੋਰੀ ਹੋਇਆ ਹੈ, ਕੁੱਲ ਅ, ਕਿੰਨੀ ਇਹਦੀ ਅਮਾਊਂਟ ਬਣ ਸਕਦੀ ਹੈ, ਕਿੰਨਾ?
ਅਮਾਉਂਟ ਚਾਰ ਕੁ ਲੱਖ, ਚਾਰ ਪੰਜ ਲੱਖ।
ਪੰਜ ਲੱਖ।
ਹਮ,
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ ਹੁਣ?
ਪ੍ਰਸ਼ਾਸਨ ਦੇ ਮੰਗ ਹੈ ਕਿ ਦਵਾਇਆ ਜਾਵੇ ਸਮਾਨ ਚੋਰੀ ਹੋਇਆ।